ਦਰਸ਼ਨ ਦੇਣੇ ਹਨ। ਪਿਆਰ ਨਾਲ ਜਿੰਨੇ ਵੀਰ ਭਰਾ ਭੈਣਾਂ ਆਉਂਦੇ ਹੋ, ਸਭ ਦਾ ਧੰਨਵਾਦ। ਜੁੜੇ ਹੋ, ਘਰਾਂ ਦੇ ਵਿੱਚ ਵੀ ਦੀਵਾਨ ਲੋਕ ਸੁਣਦੇ ਆ। ਪਿੱਛੇ ਜੇ ਬੜਾ ਰੌਲਾ, ਮੈਂ ਤੇ ਹੈਰਾਨ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ, ਚੈਨਲਾਂ ਦੇ ਉੱਤੇ ਇਦਾਂ ਦੀਆਂ ਗੱਲਾਂ ਮੈਂ ਸੁਣੀਆਂ, ਮੈਂ ਤੇ ਲੱਗੇ ਵੀ ਹੱਦ ਹੋ ਗਈ, ਕਿਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਐ। ਉਹ ਲੜਕੀ ਨਾਲ ਜੀ ਇਦਾਂ ਕਰਤਾ, ਫਿਰ ਉਹਦਾ ਕਤਲ ਕਰਤਾ, ਕਿੱਡੀ ਸ਼ਰਮ ਵਾਲੀ ਗੱਲ ਹੈ। ਮਤਲਬ ਜਿੱਦਾਂ ਦੀਆਂ ਗੱਲਾਂ ਸੁਣੀਆਂ, ਜਿਹੜੀਆਂ ਚੀਜ਼ਾਂ ਰੇਪ, ਬਲਾਤਕਾਰ ਸ਼ਬਦ ਨਾਮ ਹੀ ਲੈਣ ਤੋਂ ਸ਼ਰਮ ਆਉਂਦੀ ਹੈ, ਇਦਾਂ ਦੀ ਗੱਲ ਮੈਂ ਸੁਣੀ। ਪਰ ਹੁੰਦੇ ਵਿੱਚ ਵਿਰੋਧੀ ਹੀ ਨੇ ਆਪਣੇ ਬਗਾਨੇ ਕਈ ਚੱਕ ਚਕਈਆ ਕਰਦੇ ਐ। ਤੇਰਾਂ ਸਾਲ ਪਹਿਲਾਂ ਗੇਟ ਦੇ ਉੱਤੇ ਕੋਈ ਦਵਾਈ ਖਾ ਕੇ ਮਰ ਜਾਏ ਤੇ ਸਾਡਾ ਕਸੂਰ ਆ ਉਹਦੇ ਵਿੱਚ? ਚੱਕ ਕੇ ਲੈ ਕੇ ਜਾਓ, ਹੈਲਪ ਕਰੋ। ਉੱਥੇ ਹਸਪੀਟਲ ਦੇ ਵਿੱਚ ਉਹ ਲੜਕੀ ਨੂੰ ਲੈ ਕੇ ਗਏ, ਉੱਥੇ ਉਹਦੀ ਮੌਤ ਹੋ ਗਈ ਜਾ ਕੇ। ਉਹਦੇ 'ਚ ਸਾਡਾ ਕਿਸ ਕਿਵੇਂ ਕਸੂਰ ਬਣ ਗਿਆ ਕੋਈ? ਉਹਦੀ ਜਾਂਦੀ ਹੋਈ ਦੀ ਮਰਨ ਤੋਂ ਪਹਿਲਾਂ ਸਟੇਟਮੈਂਟ ਦਿੱਤੀ ਵੀ ਮੈਂ ਆਪ ਖਾਧੀ ਦਵਾਈ। ਉਹਦੇ ਭਰਾਵਾਂ ਨੇ ਕਿਹਾ ਆਪ ਦਵਾਈ ਖਾਧੀ। ਉਹਦੀ ਮਾਂ ਨੇ ਕਿਹਾ ਲੜ ਕੇ ਆਈ ਘਰੋਂ ਦਵਾਈ ਖਾ ਲਈ, ਤੇ ਕਸੂਰ ਸਾਡਾ ਬਣਾਤਾ। ਪਤਾ ਨਹੀਂ ਲਾਲਚ ਵਸ ਹੋ ਕੇ। ਤੇ ਮੈਂ ਤੇ ਸੋਚਦਾ, ਮੈਂ ਕਿਹਾ ਇਹੋ ਜਿਹੀਆਂ ਗੱਲਾਂ ਵੇਖ ਕੇ ਤੇ ਕਈ ਵਾਰੀ ਬੰਦੇ ਦਾ ਮਦਦ ਕਰਨ ਨੂੰ ਜੀ ਨਹੀਂ ਕਰਦਾ ਵੀ ਕੋਈ ਬੰਦਾ ਬਾਹਰੇ ਪਿਆ, ਇਹਨੂੰ ਚੱਕ ਕੇ ਹਸਪੀਟਲ ਹੀ ਲੈ ਜਾਓ। ਤੇ ਬਦਨਾਮ ਸਥਾਨ ਨੂੰ ਵੀ ਲਓ ਜੀ ਇੱਥੇ ਇਦਾਂ ਦਾ ਕੁਝ ਹੋ ਗਿਆ। ਤੇਰਾਂ ਸਾਲ ਪਹਿਲਾਂ, ਤੇਰਾਂ ਸਾਲ ਪਹਿਲਾਂ ਇੱਕ ਪਰਸੈਂਟ, ਅੱਧਾ ਪਰਸੈਂਟ ਵੀ ਉਹਦੇ ਵਿੱਚ ਕੋਈ ਇੱਕ ਮਾੜਾ ਜਿਹਾ ਵੀ ਕਸੂਰ ਹੋਵੇ। ਇੱਥੇ ਸਾਡੇ ਨਾ ਆ ਬੀਬੀ ਰਾਜ ਹੈ, ਇੱਥੇ ਇੱਕ ਬੀਬੀ ਝਾੜੂ ਲਾਉਂਦੀ ਹੁੰਦੀ ਹੈ, ਝਾੜੂ ਲਾਉਂਦੀ ਬੀਬੀ ਰਾਜ, ਉਹ ਬੜੇ ਸਾਲਾਂ ਤੋਂ ਇੱਥੇ ਝਾੜੂ ਲਾਉਂਦੀ ਹੈ। ਉਹ ਇੱਥੇ ਗੇਟ ਅੱਗੇ ਵੇਖਿਆ ਵੀ ਕੋਈ ਉਹਨੇ ਕੁਝ ਖਾਧਾ ਦਵਾਈ, ਇਹ ਭੱਜ ਕੇ ਗਈ ਅੰਦਰ, ਉੱਥੇ ਕਿਸੇ ਕੁੜੀ ਨੇ ਗੇਟ ਅੱਗੇ ਕੁਝ ਖਾ ਲਿਆ। ਇਹ ਅੰਦਰੋਂ ਭੱਜ ਕੇ ਆਪਣੇ ਬੰਦੇ ਆਏ, ਇੱਕ ਗੱਡੀ ਰੋਕ ਕੇ ਉਹਦੇ ਤੇ ਚੜ੍ਹਾ ਕੇ ਹਸਪੀਟਲ ਤੱਕ ਪਹੁੰਚਾਇਆ। ਜਿੰਨੇ ਉਹਨੂੰ ਵੇਖਿਆ ਕੁਝ ਖਾਂਦਿਆਂ ਦੱਸਿਆ, ਚਾਰ ਵਜੇ ਸੀ ਸ਼ਾਮ ਦੇ, ਤੇ ਮੈਂ ਉਦੋਂ ਹਰਿਦੁਆਰ ਵੱਲ ਉੱਧਰ ਗਿਆ ਹੋਇਆ ਸੀ, ਚਾਰ ਦਿਨ ਮੈਂ ਇੱਥੇ ਹੈ ਨਹੀਂ, ਤੇ ਕਸੂਰ ਇਲਜ਼ਾਮ ਮੇਰੇ ਤੇ ਲਾਤਾ, ਲੈਣ ਨਾ ਕੋਈ ਦੇਣ, ਪਤਾ ਨਹੀਂ ਕਿੱਥੋਂ ਇਦਾਂ ਦੀਆਂ ਗੱਲਾਂ ਬਣਾ ਲੈਂਦੇ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਇਹ ਹੈ ਵੀ ਜਦੋਂ ਅਸੀਂ ਕੋਈ ਕਸੂਰ ਨਹੀਂ ਕੀਤਾ, ਅਸੀਂ ਕੋਈ ਗਲਤੀ ਨਹੀਂ ਕੀਤੀ, ਸਾਨੂੰ ਪਤਾ ਵੀ ਅਸੀਂ ਇੱਕ ਪਰਸੈਂਟ ਵੀ ਦੁਨੀਆ ਦੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਦਿਨ ਰਾਤ ਸਾਰਾ ਕੁਝ ਖੁੱਲ੍ਹਾ ਹੈ, ਕੋਈ ਇੱਕ ਇੱਕ ਪਰਸੈਂਟ ਵੀ ਉਹਦੇ ਵਿੱਚ ਸਾਡਾ ਕਸੂਰ ਨਹੀਂ, ਨਾ ਸਾਡੇ ਕਿਸੇ ਸਿੰਘ ਦਾ, ਨਾ ਕੋਈ ਮੇਰਾ। ਮੈਂ ਤੇ ਹੈ ਹੀ ਨਹੀਂ ਸੀ ਇੱਥੇ ਚਾਰ ਦਿਨ, ਉਦੋਂ ਦੋ ਦਿਨ ਬਾਅਦ ਆਇਆ ਜਦੋਂ ਮੈਨੂੰ ਪਤਾ ਲੱਗਿਆ। ਪਰ ਚਲੋ ਇਦਾਂ ਦਾ ਕੁਝ ਵੀ ਕਦੇ-ਕਦੇ ਜ਼ਿੰਦਗੀ 'ਚ ਸਾਹਮਣਾ ਕਰਨਾ ਪੈ ਜਾਂਦਾ, ਹਾਲਾਤ ਇਦਾਂ ਦੇ ਬਣ ਜਾਂਦੇ ਆ। ਪਰ ਜਿਹੜੇ ਪਿਆਰ ਕਰਨ ਵਾਲੇ ਨੇ ਉਹਨਾਂ ਨੂੰ ਦਿਨ ਰਾਤ ਇੱਥੇ ਹੁਣ ਤੁਸੀਂ ਵੇਖੋਗੇ ਗੇਟ ਅੱਗੇ ਵੀ ਪੁਲਿਸ ਖੜੀ ਹੈ, ਇੱਧਰ ਵੀ ਪਿੱਛੇ ਵੀ ਖੜੇ ਹੁੰਦੇ ਆ। ਚਾਰ ਫੋਰਸਸ ਨੇ ਪਰਮੇਸ਼ਰ ਦਵਾਰ 'ਚ, ਦੋ ਸੈਂਟਰ ਦੀਆਂ, ਦੋ ਪੰਜਾਬ ਦੀਆਂ। ਪੱਤਾ ਨਹੀਂ ਹਿੱਲ ਸਕਦਾ, ਇੱਕ ਵੀ ਗਲਤੀ ਇੱਥੇ ਹੋਊ ਤੇ ਹਰ ਵੇਲੇ ਪੁਲਿਸ ਵਾਲੇ ਤੇ ਚੌਵੀ ਘੰਟੇ ਰਹਿੰਦੇ ਨੇ ਇੱਥੇ, ਅੱਠ ਸਾਲ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ। ਇੱਕ ਇੱਕ ਚੀਜ਼ ਕੈਮਰਿਆਂ ਤੋਂ ਵੱਧ ਤੇ ਇਹਨਾਂ ਦੀ ਆਪਣੀ ਨਜ਼ਰ ਰਹਿੰਦੀ ਹੈ, ਹਰ ਵੇਲੇ ਧਿਆਨ ਰੱਖਦੇ ਨੇ। ਪਰ ਚਲੋ ਇਦਾਂ ਦਾ ਕੁਝ ਕਦੇ-ਕਦੇ ਆਪਣੇ ਬਗਾਨੇ, ਕਈ ਆਪਣੇ ਵੀ ਹੁੰਦੇ ਨੇ ਇਦਾਂ ਦੇ, ਪਰ ਚਲੋ ਜੋ ਵੀ ਹੈ ਸਾਰਾ ਠੀਕ ਹੈ। ਤੇ ਆਪਾਂ ਤੇ ਸਭ ਦਾ ਭਲਾ ਮੰਗਦੇ ਹਾਂ ਕਿ ਗੁਰੂ ਸਾਹਿਬ ਮਿਹਰ ਰੱਖਣ, ਸਾਰੇ ਜੁੜੇ ਰਹੀਏ ਤੇ ਆਪਣੇ ਆਪ ਨੂੰ ਆਪਾਂ ਕਾਇਮ ਰੱਖੀਏ। ਸਾਡਾ ਪਿਆਰ ਹੈ, ਭਰੋਸਾ ਹੈ। ਜਿਹੜੇ ਬੰਦਿਆਂ ਦਾ ਪਿਆਰ ਹੁੰਦਾ ਹੁੰਦਾ ਹੀ ਹੈ, ਜਿਹਦਾ ਨਹੀਂ ਭਰੋਸਾ ਉਹਨੂੰ ਤੁਸੀਂ ਬਣਾ ਨਹੀਂ ਸਕਦੇ, ਜਿਹਨੇ ਨਹੀਂ ਸਮਝਣਾ ਉਹਨੂੰ ਸਮਝਾ ਨਹੀਂ ਸਕਦੇ, ਜਿਹਨੇ ਨਹੀਂ ਮੰਨਣਾ ਉਹਨੂੰ ਮਨਾ ਨਹੀਂ ਸਕਦੇ। ਹਰ ਬੰਦੇ ਦੀ ਆਪਣੀ ਸੋਚ ਹੁੰਦੀ ਹੈ। ਜਿਹਨੇ ਚੰਗਾ ਕਹਿਣਾ ਉਹਨੇ ਚੰਗਾ ਹੀ ਕਹਿਣਾ, ਜਿਹਨੇ ਮਾੜਾ ਹੀ ਕਹਿਣਾ ਉਹਨੇ ਮਾੜਾ ਹੀ ਕਹਿਣਾ। ਚਾਹੇ ਤੁਸੀਂ ਸੋਨੇ ਦੇ ਬਣ ਜਾਓ, ਜੋ ਮਰਜ਼ੀ ਕਰ ਲਓ, ਜਿਹਨੇ ਤੁਹਾਨੂੰ ਮਾੜਾ ਕਹਿਣਾ ਉਹਨੇ ਮਾੜਾ ਹੀ ਕਹਿਣਾ। ਚਲੋ ਆਓ ਆਪਾਂ ਬੇਪਰਵਾਹ ਰਹੀਏ।